ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਪੰਜਾਬ ਦੇ ਇਤਿਹਾਸ ਦੀ Class 7 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਇਸ ਤੋਂ ਪਹਿਲਾਂ ਆਪਣੇ ਟੋਟਲ 140 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਸੀਂ ਉਹ ਕਲਾਸਿਸ ਵੇਖ ਲਈਆਂ ਹੋਣਗੀਆਂ ਤੇ ਉਹਨਾਂ ਦੀ ਜਿਹੜੀ PDF ਹੈ, ਤੁਹਾਨੂੰ ਮੇਰੇ WhatsApp group ਤੇ Telegram group ਦੇ ਵਿੱਚ ਪ੍ਰੋਵਾਈਡ ਕਰ ਦਿੱਤੀ ਜਾਵੇਗੀ ਤੇ WhatsApp group ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਕਲਿੱਕ ਕਰਕੇ ਉਸ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 141, ਮੱਧਕਾਲ ਵਿੱਚ ਪੰਜਾਬ ਨੂੰ ਲਾਹੌਰ ਸੂਬਾ ਕਿਉਂ ਕਿਹਾ ਜਾਂਦਾ ਸੀ? ਤਾਂ ਦੇਖੋ, ਮੱਧਕਾਲ ਦੇ ਵਿੱਚ ਜਿਹੜਾ ਪੰਜਾਬ ਸੀ, ਪਰ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਨੂੰ ਹਰ ਇੱਕ ਟਾਈਮ ਪੀਰੀਅਡ ਦੇ ਵਿੱਚ ਅਲੱਗ-ਅਲੱਗ ਨਾਮ ਦਿੱਤਾ ਗਿਆ ਸੀ। ਰਮਾਇਣ ਦੇ ਵਿੱਚ ਕੁਝ ਨਾਮ ਸੀ, ਮਹਾਭਾਰਤ ਦੇ ਵਿੱਚ ਕੁਝ ਨਾਮ ਦਿੱਤਾ ਗਿਆ, ਠੀਕ ਹੈ। ਤਾਂ ਮੱਧਕਾਲ ਦੇ ਵਿੱਚ ਪੰਜਾਬ ਨੂੰ ਲਾਹੌਰ ਸੂਬੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਤਾਂ ਲਾਹੌਰ ਸੂਬਾ ਹੀ ਕਿਉਂ ਕਿਹਾ ਜਾਂਦਾ ਸੀ? ਤਾਂ ਇਸ ਦਾ ਰਾਈਟ ਆਨਸਰ ਦੱਸੋ। ਤਾਂ ਤੁਹਾਡੇ ਕੋਲ ਹਰ ਇੱਕ ਕੁਐਸਚਨ ਨੂੰ ਅਟੈਂਪਟ ਕਰਨ ਦੇ 5 ਸੈਕਿੰਡਸ ਰਹਿਣਗੇ। ਤਾਂ ਆਪਣਾ ਆਨਸਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ ਜਾਂ ਆਪਣੇ ਦਿਮਾਗ ਦੇ ਵਿੱਚ ਸੋਚ ਕੇ ਰੱਖ ਸਕਦੇ ਹੋ। ਤਾਂ ਮੱਧਕਾਲ ਦੇ ਵਿੱਚ ਪੰਜਾਬ ਨੂੰ ਲਾਹੌਰ ਸੂਬਾ ਕਿਉਂ ਕਿਹਾ ਜਾਂਦਾ ਸੀ? ਕਿਉਂਕਿ ਜਿਹੜੀ ਲਾਹੌਰ ਸੀ ਉਹ ਰਾਜਧਾਨੀ ਸੀ ਪੰਜਾਬ ਦੀ ਉਸ ਸਮੇਂ, ਠੀਕ ਹੈ, ਜਿਸ ਕਾਰਨ ਉਸ ਨੂੰ ਕੀ ਕਿਹਾ ਜਾਂਦਾ ਸੀ? ਲਾਹੌਰ ਸੂਬਾ ਵੀ ਕਿਹਾ ਜਾਂਦਾ ਸੀ ਜਾਂ ਲਾਹੌਰ ਪ੍ਰਾਂਤ ਵੀ ਕਿਹਾ ਜਾਂਦਾ ਸੀ, ਠੀਕ ਹੈ। ਤਾਂ ਦੋਨੋਂ ਯਾਦ ਰੱਖਣੇ ਨੇ। ਤਾਂ option B is the right answer. Next question ਦੇਖ ਲੈਂਦੇ ਹਾਂ। ਕੁਐਸਚਨ ਨੰਬਰ 142, ਦਿੱਲੀ ਤੇ ਹਿਸਾਰ ਨੂੰ ਪੰਜਾਬ ਪ੍ਰਾਂਤ ਵਿੱਚ ਕਦੋਂ ਸ਼ਾਮਿਲ ਕੀਤਾ ਗਿਆ? ਦਿੱਲੀ ਤੇ ਹਿਸਾਰ ਨੂੰ ਪੰਜਾਬ ਦੇ ਵਿੱਚ ਕਦੋਂ ਸ਼ਾਮਿਲ ਕੀਤਾ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, 1858 ਈਸਵੀ ਦੇ ਵਿੱਚ। 1858 ਈਸਵੀ ਦੇ ਵਿੱਚ ਦਿੱਲੀ ਤੇ ਹਿਸਾਰ ਸੀ ਜਿਹੜਾ, ਉਸ ਨੂੰ ਪੰਜਾਬ ਪ੍ਰਾਂਤ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਸੀ, ਠੀਕ ਹੈ। ਤਾਂ B is the right answer. Next question ਦੇਖਦੇ ਹਾਂ। ਪੰਜਾਬ ਦੇ ਉੱਤਰ ਪੱਛਮ ਤੇ ਸਥਿਤ ਦਰਿਆਂ ਵਿੱਚੋਂ ਸਭ ਤੋਂ ਜ਼ਿਆਦਾ ਵਿਦੇਸ਼ੀ ਕਿਸ ਦਰਰੇ ਰਾਹੀਂ ਆਏ ਸੀ? ਤਾਂ ਦੇਖੋ, ਤਾਂ ਤੁਹਾਨੂੰ ਮੈਂ ਹਰ ਇੱਕ ਕੁਐਸਚਨ ਦੇ ਵਿੱਚ ਇਹੀ ਦੱਸ ਰਿਹਾ ਕਿ ਜਿਹੜਾ ਖੈਂਬਰ ਦਰਿਆ ਸੀ, ਜਿੰਨੇ ਵੀ ਹਮਲੇ ਹੋਏ ਨੇ ਪੰਜਾਬ ਦੇ ਵਿੱਚ ਟੋਟਲੀ, ਤਾਂ ਉਹ ਸਾਰੇ ਖੈਂਬਰ ਦਰਰੇ ਦੇ ਰਾਹੀਂ ਹੋਏ ਸੀ, ਠੀਕ ਹੈ। ਮਤਲਬ ਕਿ ਇਹ ਕੀ ਕਰਦਾ ਸੀ, ਜਿਹੜੇ ਵਿਦੇਸ਼ੀ ਆਉਂਦੇ ਸੀ ਸਾਰੇ ਉਹ ਖੈਂਬਰ ਦਰਰੇ ਦੇ ਰਾਹੀਂ ਹੀ ਪੰਜਾਬ ਦੇ ਵਿੱਚ ਦਾਖਲ ਹੁੰਦੇ ਸੀ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number A is the right answer, Khyber ਦਰਰਾ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਪਹਿਲੀ ਵਾਰ ਪੰਜਾਬ ਦੀ ਵੰਡ ਕਦੋਂ ਹੋਈ? ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਦੇਖੋ, ਪੰਜਾਬ ਦੀ ਵੰਡ ਦੀ ਗੱਲ ਕਰੀਏ ਤਾਂ ਆਪਾਂ ਤਾਂ ਪੰਜਾਬ ਦੀ ਵੰਡ ਜਿਹੜੀ ਉਹ ਟੋਟਲ 4 ਵਾਰ ਹੋ ਚੁੱਕੀ ਹੈ, ਠੀਕ ਹੈ। ਤਾਂ ਜਿਹੜੀ ਪੰਜਾਬ ਦੀ ਵੰਡ ਹੈ ਉਹ 4 ਵਾਰ ਹੋ ਚੁੱਕੀ ਹੈ। ਤਾਂ ਆਪਾਂ ਸਾਰੇ ਐਕਸਪਲੇਨ ਕਰ ਲੈਂਦੇ ਹਾਂ। ਤਾਂ ਜਿਹੜੀ ਪਹਿਲੀ ਵੰਡ ਹੋਈ ਸੀ ਉਹ ਕਦੋਂ ਹੋਈ ਸੀ? ਤਾਂ ਉਹ ਹੋਈ ਸੀ 1901 ਦੇ ਵਿੱਚ। 1901 ਦੇ ਵਿੱਚ ਹੋਈ ਸੀ। ਕਿਸ ਦੇ ਸਮੇਂ ਹੋਈ ਸੀ? ਲਾਰਡ ਕਰਜ਼ਨ ਦੇ ਸਮੇਂ ਹੋਈ ਸੀ। ਲਾਰਡ ਕਰਜ਼ਨ ਦੇ ਸਮੇਂ ਇਹ ਵੰਡ ਹੋਈ ਸੀ। ਤੇ ਇਸ ਵੰਡ ਦੇ ਵਿੱਚ ਹੋਇਆ ਕੀ ਸੀ? ਤਾਂ ਇਸ ਵੰਡ ਦੇ ਵਿੱਚ ਜਿਹੜੇ ਉੱਤਰ ਪੱਛਮੀ ਸੀਮਾਵਰਤੀ ਇਲਾਕੇ ਸੀ, ਉੱਤਰ ਪੱਛਮੀ ਸੀਮਾਵਰਤੀ ਇਲਾਕੇ ਸੀ ਜਿਹੜੇ, ਉਹਨਾਂ ਨੂੰ ਕੀ ਕਰ ਦਿੱਤਾ ਗਿਆ? ਉਹਨਾਂ ਨੂੰ ਪੰਜਾਬ ਤੋਂ ਅਲੱਗ ਕਰ ਦਿੱਤਾ ਗਿਆ। ਇਸ ਦੇ ਕਰਨ ਦਾ ਕਾਰਨ ਕੀ ਸੀ? ਇਸ ਦੇ ਕਰਨ ਦਾ ਕਾਰਨ ਇਹ ਸੀ ਕਿ ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਆਪਣਾ ਕਬਜ਼ਾ ਕੀਤਾ ਸੀ, ਉਸ ਸਮੇਂ ਜਿਹੜਾ ਪੰਜਾਬ ਸੀ, ਸੂਬਾ ਸੀ, ਉਹ ਕਾਫੀ ਵੱਡਾ ਸੀ। ਤਾਂ ਉਸ ਨੂੰ ਛੋਟਾ ਕਰਨ ਲਈ, ਮਤਲਬ ਕਿ ਉਸਦੇ ਆਪਣਾ ਸਥਾਈ ਬੰਦੋਬਸਤ ਚਲਾਉਣ ਦੇ ਲਈ, ਮਤਲਬ ਕਿ ਕੋਈ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਉੱਥੇ ਹੜਕੰਪ ਨਾ ਮੱਚੇ, ਤਾਂ ਉਹਨਾਂ ਨੇ ਕੀ ਕਰਤਾ? ਤਾਂ ਉਹਨਾਂ ਨੇ ਜਿਹੜਾ ਪੰਜਾਬ ਨੂੰ ਛੋਟੇ ਛੋਟੇ ਸੂਬਿਆਂ ਵਿੱਚ ਵੰਡਣਾ ਸ਼ੁਰੂ ਕਰ ਦਿੱਤਾ। ਤਾਂ ਪਹਿਲੀ ਵੰਡ ਕੀਤੀ ਗਈ ਉਹਨਾਂ ਨੇ 1901 ਦੇ ਵਿੱਚ। ਉਹ ਕਿਸ ਨੇ ਕੀਤੀ ਸੀ? ਲਾਰਡ ਕਰਜ਼ਨ ਨੇ ਕੀਤੀ ਸੀ, ਜਿਸ ਦੇ ਵਿੱਚ ਕੀ ਕੀਤਾ ਗਿਆ? ਉੱਤਰ ਪੱਛਮੀ ਜਿਹੜੇ ਸੀਮਾਵਰਤੀ ਇਲਾਕੇ ਸੀ, ਉਹਨਾਂ ਨੂੰ ਪੰਜਾਬ ਨੂੰ ਅਲੱਗ ਕਰ ਦਿੱਤਾ ਗਿਆ, ਠੀਕ ਹੈ। ਤਾਂ ਜਿਹੜੀ ਦੂਜੀ ਵੰਡ ਹੋਈ ਸੀ, ਦੂਜੀ ਵੰਡ ਹੋਈ ਸੀ 1911 ਦੇ ਵਿੱਚ। 1911 ਦੇ ਵਿੱਚ ਹੋਈ ਸੀ। ਉਸ ਸਮੇਂ ਕਿਸ ਦੁਆਰਾ ਕੀਤੀ ਗਈ ਸੀ ਆਹ? ਲਾਰਡ ਹਾਰਡਿੰਗ ਦੁਆਰਾ। ਲਾਰਡ ਹਾਰਡਿੰਗ ਦੁਆਰਾ ਇਹ ਵੰਡ ਕੀਤੀ ਗਈ ਸੀ। ਤਾਂ ਇਸ ਵੰਡ ਦੇ ਵਿੱਚ ਕੀ ਹੋਇਆ ਸੀ? ਇਸ ਵੰਡ ਦੇ ਵਿੱਚ ਦਿੱਲੀ ਤੇ ਪੰਜਾਬ ਨੂੰ ਅਲੱਗ ਕਰ ਦਿੱਤਾ ਗਿਆ ਸੀ। ਦਿੱਲੀ ਨੂੰ ਕੀ ਕਰ ਦਿੱਤਾ ਗਿਆ ਸੀ? ਪੰਜਾਬ ਤੋਂ ਅਲੱਗ ਕਰ ਦਿੱਤਾ ਗਿਆ ਸੀ, ਹਨਾ। ਤਾਂ 1858 ਦੇ ਵਿੱਚ ਕੀ ਕੀਤਾ ਗਿਆ ਸੀ? ਜਿਹੜਾ ਦਿੱਲੀ ਤੇ ਹਿਸਾਰ ਸੀ, ਉਸ ਨੂੰ ਪਹਿਲਾਂ ਤਾਂ ਪੰਜਾਬ ਦੇ ਵਿੱਚ ਸ਼ਾਮਲ ਕੀਤਾ ਗਿਆ, ਠੀਕ ਹੈ, 1858 ਦੇ ਵਿੱਚ। ਬਾਅਦ ਦੇ ਵਿੱਚ ਕੀ ਹੋਇਆ? 1911 ਦੇ ਵਿੱਚ ਉਹਨਾਂ ਲਾਰਡ ਹਾਰਡਿੰਗ ਦੁਆਰਾ ਦਿੱਲੀ ਨੂੰ ਕੀ ਕਰ ਦਿੱਤਾ ਗਿਆ? ਪੰਜਾਬ ਤੋਂ ਅਲੱਗ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਜਿਹੜੀ ਤੀਸਰੀ ਵੰਡ ਹੋਈ ਸੀ, ਉਹ ਹੋਈ ਸੀ 1947 ਦੇ ਵਿੱਚ। ਇਹ ਸਭ ਨੂੰ ਪਤਾ, 1947 ਦੇ ਵਿੱਚ। ਇਸ ਦੇ ਵਿੱਚ ਕੀ ਹੋਇਆ ਸੀ? ਭਾਰਤ ਪਾਕਿਸਤਾਨ ਨੂੰ ਅਲੱਗ ਕਰ ਦਿੱਤਾ ਗਿਆ ਸੀ, ਠੀਕ ਹੈ। ਭਾਰਤ ਇੱਕ ਅਲੱਗ ਸੂਬਾ ਬਣ ਗਿਆ ਸੀ ਤੇ ਪਾਕਿਸਤਾਨ ਕੀ ਹੋ ਗਿਆ ਸੀ? ਅਲੱਗ ਸੂਬਾ ਬਣ ਗਿਆ ਸੀ, ਠੀਕ ਹੈ। ਤੇ ਜਿਹੜਾ ਆਪਾਂ ਕੀ ਕਹੇ ਚੜ੍ਹਦਾ ਪੰਜਾਬ ਸੀ, ਉਸ ਨੂੰ ਆਪਾਂ ਕੀ ਕਹਿ ਦਿੰਦੇ ਆ? ਤਾਂ ਉਸ ਨੂੰ ਆਪਾਂ ਭਾਰਤ ਕਹਿ ਦਿੰਦੇ ਆ, ਜਿਹੜਾ ਚੜ੍ਹਦਾ ਪੰਜਾਬ ਸੀ। ਤੇ ਜਿਹੜਾ ਲਹਿੰਦਾ ਪੰਜਾਬ ਸੀ, ਉਹ ਕਿੱਥੇ ਚਲਿਆ ਗਿਆ ਸੀ? ਉਹ ਪਾਕਿਸਤਾਨ ਦੇ ਵਿੱਚ ਚਲਿਆ ਗਿਆ ਸੀ, ਠੀਕ ਹੈ। ਇਸ ਤਰ੍ਹਾਂ ਇਹ ਤਿੰਨ ਵੰਡਾਂ ਹੋ ਗਈਆਂ। ਤੇ ਜਿਹੜੀ ਚੌਥੀ ਵੰਡ ਹੋਈ ਸੀ, ਉਹ ਹੋਈ ਸੀ 1966 ਦੇ ਵਿੱਚ। 1966 ਦੇ ਵਿੱਚ ਚੌਥੀ ਵੰਡ ਹੋਈ ਸੀ। ਇਹ ਕਿਸ ਦੇ ਆਧਾਰ ਤੇ ਹੋਈ ਸੀ? ਭਾਸ਼ਾ ਦੇ ਆਧਾਰ ਤੇ ਹੋਈ ਸੀ। ਮਤਲਬ ਕਿ ਹਿੰਦੀ ਬੋਲਣ ਵਾਲੇ ਜਿਹੜੇ ਹਿੰਦੀ ਬੋਲਦੇ ਸੀ ਜਿਹੜੇ ਲੋਕ ਉੱਥੋਂ ਦੇ, ਤਾਂ ਉਹ ਕਿੱਥੇ ਚਲੇ ਗਏ? ਹਰਿਆਣੇ ਦੇ ਵਿੱਚ ਆ ਗਏ, ਠੀਕ ਹੈ। ਤੇ ਜਿਹੜੇ ਪਹਾੜੀ ਲੋਕ ਸੀ, ਜਿਹੜੇ ਪਹਾੜਾਂ ਤੇ ਰਹਿੰਦੇ ਸੀ ਲੋਕ, ਉਹਨਾਂ ਨੂੰ ਕੀ ਦੇ ਦਿੱਤਾ ਗਿਆ? ਹਿਮਾਚਲ ਦੇ ਦਿੱਤਾ ਗਿਆ, ਹਿਮਾਚਲ ਪ੍ਰਦੇਸ਼ ਬਣ ਗਿਆ। ਮਤਲਬ ਕਿ 1966 ਦੇ ਵਿੱਚ ਭਾਸ਼ਾ ਦੇ ਆਧਾਰ ਤੇ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਨੂੰ ਕੀ ਕਰ ਦਿੱਤਾ ਗਿਆ? ਪੰਜਾਬ ਤੋਂ ਅਲੱਗ ਕਰ ਦਿੱਤਾ ਗਿਆ, ਠੀਕ ਹੈ। ਕਾਫੀ ਇੰਪੋਰਟੈਂਟ ਕੁਐਸਚਨ ਹੈ, ਹਰ ਇੱਕ ਐਗਜ਼ਾਮ ਦੇ ਵਿੱਚ ਇਹਨਾਂ ਵਿੱਚੋਂ ਕੋਈ ਨਾ ਕੋਈ ਕੁਐਸਚਨ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਤਾਂ ਯਾਦ ਰੱਖਣਾ ਹੈ, ਪੰਜਾਬ ਦੀ ਵੰਡ ਜਿਹੜੀ ਉਹ ਚਾਰ ਵਾਰ ਹੋਈ ਸੀ, 1901 ਦੇ ਵਿੱਚ, 1911, 1947 ਐਂਡ 1966 ਦੇ ਵਿੱਚ। ਤਾਂ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਕਿ ਪਹਿਲੀ ਵਾਰ ਪੰਜਾਬ ਦੀ ਵੰਡ ਕਦੋਂ ਹੋਈ ਸੀ? ਤਾਂ ਉਹ ਹੋਈ ਸੀ 1901 ਦੇ ਵਿੱਚ। ਤਾਂ B is the right answer. Next question ਦੇਖ ਲੈਂਦੇ ਹਾਂ। ਦਿੱਲੀ ਨੂੰ ਪੰਜਾਬ ਤੋਂ ਅਲੱਗ ਕਦੋਂ ਕੀਤਾ ਗਿਆ ਸੀ? ਤਾਂ ਹੁਣੇ ਕਰਵਾ ਕੇ ਹਟਿਆ ਸੀ। ਤਾਂ ਦਿੱਲੀ ਨੂੰ ਪੰਜਾਬ ਤੋਂ ਅਲੱਗ ਕਦੋਂ ਕੀਤਾ ਗਿਆ ਸੀ? ਤਾਂ ਉਹ ਕੀਤਾ ਗਿਆ ਸੀ 1911 ਦੇ ਵਿੱਚ, ਲਾਰਡ ਹਾਰਡਿੰਗ ਦੇ ਸਮੇਂ ਕੀਤਾ ਗਿਆ ਸੀ, ਠੀਕ ਹੈ। ਤਾਂ ਯਾਦ ਰੱਖਣਾ ਹੈ, option number C is the right answer. Next question ਦੇਖਦੇ ਹਾਂ। ਪਹਿਲੀ ਵਾਰ ਪੰਜਾਬ ਦੀ ਵੰਡ ਕਿਸ ਦੇ ਸਮੇਂ ਹੋਈ ਸੀ? ਤਾਂ ਪਹਿਲੀ ਵਾਰ ਪੰਜਾਬ ਦੀ ਵੰਡ 1901 ਦੇ ਵਿੱਚ ਹੋਈ ਸੀ। ਤਾਂ ਉਹ ਕਿਸ ਦੇ ਸਮੇਂ ਹੋਈ ਸੀ? ਤਾਂ ਉਹ ਹੋਈ ਸੀ ਲਾਰਡ ਕਰਜ਼ਨ ਦੇ ਸਮੇਂ ਦੇ ਵਿੱਚ। C is the right answer.
ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਪੰਜਾਬ ਦੇ ਇਤਿਹਾਸ ਦੀ ਰਚਨਾ ਸੰਬੰਧੀ ਪ੍ਰਮੁੱਖ ਸਮੱਸਿਆ ਕਿਹੜੀ ਸੀ? ਪੰਜਾਬ ਦੇ ਇਤਿਹਾਸ ਦੀ ਰਚਨਾ ਸੰਬੰਧੀ ਪ੍ਰਮੁੱਖ ਸਮੱਸਿਆ ਕਿਹੜੀ ਸੀ ਇਹਨਾਂ ਦੇ ਵਿੱਚੋਂ? ਆਪਸ਼ਨ ਨੇ ਆਪਣੇ ਕੋਲ ਵਿਦੇਸ਼ੀ ਹਮਲੇ, ਇਤਿਹਾਸ ਲਿਖਣ ਵਿੱਚ ਅਰੁਚੀ, ਪੰਜਾਬ ਦੀ ਰਾਜਨੀਤਿਕ ਅਸਥਿਰਤਾ ਤੇ ਅਸ਼ਾਂਤ ਮਾਹੌਲ ਤੇ ਆਰਥਿਕ ਖੁਸ਼ਹਾਲੀ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਪੰਜਾਬ ਦੀ ਰਾਜਨੀਤਿਕ ਅਸਥਿਰਤਾ ਤੇ ਅਸ਼ਾਂਤ ਮਾਹੌਲ। ਇਸ ਦਾ ਕਾਰਨ ਕੀ ਸੀ? ਕਿਉਂਕਿ ਦੇਖੋ, ਸਮੇਂ-ਸਮੇਂ ਤੇ ਪੰਜਾਬ ਦੇ ਵਿੱਚ ਹਮਲੇ ਹੁੰਦੇ ਗਏ, ਤਾਂ ਜਿਸ ਦੇ ਕਾਰਨ ਉਸ ਦੀ ਜਿਹੜੀ ਰਾਜਨੀਤਿਕ ਅਵਸਥਾ ਸੀ ਉਹ ਖਰਾਬ ਹੁੰਦੀ ਗਈ ਤੇ ਜਿਹੜਾ ਪੰਜਾਬ ਦਾ ਮਾਹੌਲ ਸੀ ਹਮੇਸ਼ਾ ਅਸ਼ਾਂਤ ਹੀ ਰਿਹਾ ਹੈ। ਤਾਂ ਇਹ ਸਭ ਤੋਂ ਵੱਡੀ ਸਮੱਸਿਆ ਰਹੀ ਹੈ ਪੰਜਾਬ ਦੀ, ਕਿਉਂਕਿ ਜਿੰਨੇ ਵੀ ਵਿਦੇਸ਼ੀ ਹਮਲਾਵਰਾਂ ਨੇ ਭਾਰਤ ਤੇ ਹਮਲਾ ਕੀਤਾ ਸੀ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚੋਂ ਦੀ ਹੋ ਕੇ ਗੁਜ਼ਰਨਾ ਪੈਂਦਾ ਸੀ। ਤਾਂ ਜਿਸ ਕਾਰਨ ਕਰਕੇ ਜਿਹੜਾ ਪੰਜਾਬ ਦਾ ਮਾਹੌਲ ਸੀ ਹਮੇਸ਼ਾ ਹੀ ਅਸਥਿਰਤਾ ਦੇ ਭਰਿਆ ਰਿਹਾ ਸੀ, ਠੀਕ ਹੈ, ਅਸ਼ਾਂਤ ਰਿਹਾ ਸੀ। ਤਾਂ C is the right answer. Next question ਦੇਖਦੇ ਹਾਂ। ਭੂਗੋਲਿਕ ਵਿਸ਼ੇਸ਼ਤਾਵਾਂ ਦਾ ਪੰਜਾਬ ਦੇ ਇਤਿਹਾਸ ਤੇ ਪ੍ਰਮੁੱਖ ਪ੍ਰਭਾਵ ਕਿਹੜਾ ਪਿਆ? ਭੂਗੋਲਿਕ ਵਿਸ਼ੇਸ਼ਤਾਵਾਂ ਤੇ ਆਪਸ਼ਨ ਨੇ ਆਪਣੇ ਕੋਲ ਭਾਰਤ ਦਾ ਪ੍ਰਵੇਸ਼ ਦੁਆਰ, ਆਰਥਿਕ ਖੁਸ਼ਹਾਲੀ, ਵਿਦੇਸ਼ੀ ਹਮਲਾਵਰਾਂ ਦਾ ਆਕਰਸ਼ਣ ਕੇਂਦਰ ਤੇ ਅਲੱਗ-ਅਲੱਗ ਸਭਿਅਤਾਵਾਂ ਦਾ ਝੂਲਾ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਵਿਦੇਸ਼ੀ ਹਮਲਾਵਰਾਂ ਦਾ ਆਕਰਸ਼ਣ ਕੇਂਦਰ, ਕਿਉਂਕਿ ਖੈਬਰ ਦਰਰੇ ਤੋਂ ਸਾਰੇ ਆਉਂਦੇ ਸੀ, ਤਾਂ ਖੈਬਰ ਦਰਰਾ ਪਾਰ ਕਰਕੇ ਕੀ ਆਉਂਦਾ ਸੀ? ਪੰਜਾਬ। ਤਾਂ ਸਾਰੇ ਹਮਲਾਵਰਾਂ ਦਾ ਆਕਰਸ਼ਣ ਕੇਂਦਰ ਰਿਹਾ ਸੀ ਪੰਜਾਬ। ਤਾਂ C is the right answer. Next question ਦੇਖ ਲੈਂਦੇ ਹਾਂ। ਸਿੱਖ ਧਰਮ ਦਾ ਜਨਮ ਕਿਹੜੀ ਸਦੀ ਵਿੱਚ ਹੋਇਆ ਸੀ? ਤਾਂ ਸਿੱਖ ਧਰਮ ਦਾ ਜਿਹੜਾ ਜਨਮ ਸੀ ਉਹ ਗੁਰੂ ਨਾਨਕ ਦੇਵ ਜੀ ਦੁਆਰਾ ਸਿੱਖ ਧਰਮ ਦੀ ਸਥਾਪਨਾ ਕੀਤੀ ਗਈ ਸੀ। ਤਾਂ ਇਹ ਜਿਹੜੀ ਸਥਾਪਨਾ ਸੀ ਉਹ ਕਿਹੜੀ ਸਦੀ ਦੇ ਵਿੱਚ ਕੀਤੀ ਗਈ ਸੀ? ਤਾਂ ਉਹ ਕੀਤੀ ਗਈ ਸੀ 16ਵੀਂ ਸਦੀ ਦੇ ਸ਼ੁਰੂ ਦੇ ਵਿੱਚ। ਯਾਦ ਰੱਖਣਾ ਹੈ, 16ਵੀਂ ਸਦੀ ਦੇ ਸ਼ੁਰੂ ਦੇ ਵਿੱਚ ਸਿੱਖ ਧਰਮ ਦਾ ਜਨਮ ਹੋਇਆ ਸੀ। ਕਿਸ ਦੁਆਰਾ ਕੀਤਾ ਗਿਆ ਸੀ? ਗੁਰੂ ਨਾਨਕ ਦੇਵ ਜੀ ਦੁਆਰਾ। C is the right answer. Next ਦੇਖਦੇ ਹਾਂ, ਦਸਮ ਗ੍ਰੰਥ ਦਾ ਸੰਕਲਨ ਕਿਸ ਨੇ ਕੀਤਾ ਸੀ? ਤਾਂ ਦਸਮ ਗ੍ਰੰਥ ਦਾ ਸੰਕਲਨ ਕਿਸ ਦੁਆਰਾ ਕੀਤਾ ਗਿਆ? ਤਾਂ ਉਹ ਕੀਤਾ ਗਿਆ ਸੀ ਭਾਈ ਮਨੀ ਸਿੰਘ ਜੀ ਦੁਆਰਾ। ਤਾਂ ਦੇਖੋ, ਜਿੰਨੇ ਵੀ ਮੈਂ ਤੁਹਾਨੂੰ ਕੁਐਸਚਨਸ ਕਰਵਾ ਰਿਹਾ ਨਾ ਐਗਜ਼ਾਮ ਦੇ ਲਈ, ਸਾਰੇ ਇੰਪੋਰਟੈਂਟ ਰਹਿੰਦੇ ਨੇ। ਜਿਨ੍ਹਾਂ ਦੀ ਦੇਖੋ ਐਕਸਪਲੇਨੇਸ਼ਨ ਉਹ ਕਰਨ ਵਾਲੀ ਹੁੰਦੀ ਹੈ, ਮੈਂ ਉਹਨਾਂ ਦੀ ਐਕਸਪਲੇਨੇਸ਼ਨ ਤੁਹਾਨੂੰ ਵਨ ਬਾਈ ਵਨ ਸਾਰੀ ਕਰਵਾ ਦਿੰਦਾ, ਤੇ ਜਿਹੜੇ ਸਿੱਧਾ ਹੀ ਕੁਐਸਚਨ ਦੇ ਆਪਾਂ ਨੇ ਆਨਸਰ ਦੇਣੇ ਹੁੰਦੇ ਆ, ਉਹ ਤੁਸੀਂ ਨੋਟ ਡਾਊਨ ਕਰਕੇ ਰੱਖ ਲਿਆ ਕਰੋ। ਤਾਂ ਜਿਹੜਾ ਦਸਮ ਗ੍ਰੰਥ ਦਾ ਸੰਕਲਨ ਸੀ ਉਹ ਕਿਸ ਨੇ ਕੀਤਾ ਸੀ? ਭਾਈ ਮਨੀ ਸਿੰਘ ਜੀ ਦੁਆਰਾ ਕੀਤਾ ਗਿਆ ਸੀ। ਤਾਂ B is the right answer. Next ਦੇਖਦੇ ਹਾਂ ਕੁਐਸਚਨ ਨੰਬਰ 151। ਪੰਜਾਬ ਦੀ ਰਾਜਨੀਤਿਕ, ਆਰਥਿਕ, ਧਾਰਮਿਕ ਤੇ ਸਮਾਜਿਕ ਜਾਣਕਾਰੀ ਦਾ ਸਭ ਤੋਂ ਬਹੁਮੁੱਲਾ ਸੋਮਾ ਕਿਹੜਾ ਹੈ? ਆਪਸ਼ਨ ਹੈ ਆਪਣੇ ਕੋਲ ਆਦਿ ਗ੍ਰੰਥ, ਦਸਮ ਗ੍ਰੰਥ, ਹੁਕਮਨਾਮੇ ਤੇ ਜਨਮ ਸਾਖੀਆਂ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A is the right answer, ਆਦਿ ਗ੍ਰੰਥ। ਠੀਕ ਹੈ, ਆਦਿ ਗ੍ਰੰਥ ਤੋਂ ਆਪਾਂ ਨੂੰ ਸਾਰੀਆਂ ਰਾਜਨੀਤਿਕ, ਆਰਥਿਕ, ਧਾਰਮਿਕ ਤੇ ਸਮਾਜਿਕ ਜਾਣਕਾਰੀਆਂ ਮਿਲਦੀਆਂ ਨੇ। ਠੀਕ ਹੈ, ਤਾਂ A is the right answer. Next ਦੇਖਦੇ ਹਾਂ, ਕਿਹੜੇ ਗੁਰੂ ਸਾਹਿਬ ਆਪਣੇ ਵਸਾਏ ਨਗਰ ਵਿੱਚ ਅਕਾਲ ਚਲਾਣੇ ਕਰ ਗਏ ਸੀ? ਤਾਂ ਕਿਹੜੇ ਗੁਰੂ ਨੇ ਉਹ ਨਗਰ ਵਸਾਇਆ ਸੀ ਜਿੱਥੇ ਜਾ ਕੇ ਉਹ ਅਕਾਲ ਚਲਾਣਾ ਕਰ ਗਏ ਸੀ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਉਹ ਸੀ ਗੁਰੂ ਨਾਨਕ ਦੇਵ ਜੀ। ਕਰਤਾਰਪੁਰ ਵਸਾਇਆ ਸੀ ਤੇ ਕਰਤਾਰਪੁਰ ਜਾ ਕੇ ਹੀ ਉਹ ਕੀ ਕਰ ਗਏ ਸੀ? ਅਕਾਲ ਚਲਾਣਾ ਕਰ ਗਏ ਸੀ। B is the right answer. Next ਦੇਖਦੇ ਹਾਂ, ਰਾਜਾ ਟੋਡਰਮੱਲ ਕਿਸ ਦਾ ਸਮਕਾਲੀ ਸੀ? ਰਾਜਾ ਟੋਡਰਮੱਲ ਤਾਂ ਉਹ ਕਿਸ ਦਾ ਸਮਕਾਲੀ ਸੀ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਗੁਰੂ ਰਾਮਦਾਸ ਜੀ। ਤਾਂ ਜਿਹੜਾ ਰਾਜਾ ਟੋਡਰਮੱਲ ਸੀ, ਉਹ ਗੁਰੂ ਰਾਮਦਾਸ ਜੀ ਦਾ ਸਮਕਾਲੀ ਸੀ। B is the right answer. Next ਦੇਖਦੇ ਹਾਂ। ਤਾਂ ਸਹੀ ਮਿਲਾਨ ਕਰਨਾ ਹੈ ਆਪਾਂ ਨੇ। ਰਚਨਾ ਆਦਿ ਗ੍ਰੰਥ, ਦਸਮ ਗ੍ਰੰਥ, ਗੁਰਸ਼ੋਭਾ ਤੇ ਸਿੱਖਾਂ ਦੀ ਭਗਤਮਾਲਾ। ਤਾਂ ਇਹਨਾਂ ਦੀ ਰਚਨਾਕਾਰ ਦੱਸਣੇ ਨੇ ਕੌਣ ਕੌਣ ਨੇ। ਤਾਂ ਜੇਕਰ ਗੱਲ ਕਰੀਏ ਆਦਿ ਗ੍ਰੰਥ, ਤਾਂ ਆਦਿ ਗ੍ਰੰਥ ਦੀ ਜਿਹੜੀ ਰਚਨਾ ਸੀ ਉਹ ਕਿਸ ਨੇ ਕੀਤੀ ਸੀ? ਤਾਂ ਆਦਿ ਗ੍ਰੰਥ ਦੀ ਜਿਹੜੀ ਰਚਨਾ ਸੀ ਉਹ ਕੀਤੀ ਸੀ ਗੁਰੂ ਅਰਜਨ ਦੇਵ ਜੀ ਨੇ। ਠੀਕ ਹੈ, ਪਹਿਲੇ ਦਾ ਕੀ ਹੋ ਗਿਆ? ਡੀ ਹੋ ਗਿਆ। ਦੇਖੋ, ਪਹਿਲੇ ਦੇ ਵਿੱਚ ਡੀ ਕਿੱਥੇ ਆ? ਦੇਖੋ, ਡੀ ਇਹਦੇ ਵਿੱਚ ਹੀ ਹੈ ਨਾ, ਪਹਿਲੇ ਦੇ ਵਿੱਚ ਡੀ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਇਸ ਤਰੀਕੇ ਨਾਲ ਵੀ ਤੁਸੀਂ ਯਾਦ ਰੱਖ ਸਕਦੇ ਹੋ। ਠੀਕ ਹੈ, ਦਸਮ ਗ੍ਰੰਥ ਦੀ ਸਥਾਪਨਾ ਕਿਸ ਨੇ ਕੀਤੀ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ। ਠੀਕ ਹੈ, ਜਿਹੜੀ ਗੁਰਸ਼ੋਭਾ ਸੀ ਉਸ ਦੀ ਰਚਨਾ ਕਿਸ ਨੇ ਕੀਤੀ ਸੀ? ਸੋਨਪਤ ਨੇ ਕੀਤੀ ਸੀ। ਤੇ ਸਿੱਖਾਂ ਦੀ ਭਗਤਮਾਲਾ ਦੀ ਰਚਨਾ ਕਿਸ ਨੇ ਕੀਤੀ ਸੀ? ਭਾਈ ਮਨੀ ਸਿੰਘ ਨੇ ਕੀਤੀ ਸੀ। ਠੀਕ ਹੈ, ਤਾਂ ਇਸ ਤਰੀਕੇ ਨਾਲ ਵੀ ਤੁਸੀਂ ਯਾਦ ਰੱਖ ਸਕਦੇ ਹੋ। Option number D is the right answer. Next ਦੇਖਦੇ ਹਾਂ, ਜਨਮ ਸਾਖੀਆਂ ਤੋਂ ਕੀ ਭਾਵ ਹੈ? ਤਾਂ ਜਨਮ ਸਾਖੀਆਂ ਨੂੰ ਆਪਾਂ ਹੋਰ ਕਿਸ ਨਾਮ ਨਾਲ ਜਾਣਦੇ ਹਾਂ? ਤਾਂ ਉਹਨੇ ਆਪਣੇ ਕੋਲ ਕਥਾਵਾਂ। A is the right answer. ਜਨਮ ਸਾਖੀਆਂ ਨੂੰ ਆਪਾਂ ਕਥਾਵਾਂ ਦੇ ਨਾਮ ਨਾਲ ਵੀ ਜਾਣਦੇ ਹਾਂ। A is the right answer. Next ਦੇਖਦੇ ਹਾਂ, ਜਨਮ ਸਾਖੀਆਂ ਦਾ ਸੰਬੰਧ ਕਿਹੜੇ ਗੁਰੂ ਸਾਹਿਬ ਨਾਲ ਹੈ? ਤਾਂ ਜਨਮ ਸਾਖੀਆਂ ਦਾ ਸੰਬੰਧ ਕਿਹੜੇ ਗੁਰੂ ਸਾਹਿਬ ਨਾਲ ਹੈ? ਤਾਂ ਉਹ ਹੈ ਗੁਰੂ ਨਾਨਕ ਦੇਵ ਜੀ ਨਾਲ। ਠੀਕ ਹੈ, ਜਿਸ ਨੂੰ ਆਪਾਂ ਉਦਾਸੀਆਂ ਵੀ ਕਹਿ ਦਿੰਦੇ ਆ। ਤਾਂ ਗੁਰੂ ਨਾਨਕ ਦੇਵ ਜੀ ਨਾਲ ਸੰਬੰਧ ਹੈ ਜਨਮ ਸਾਖੀਆਂ ਦਾ। ਠੀਕ ਹੈ, C is the right answer. Next ਦੇਖ ਲੈਂਦੇ ਆ, ਜਨਮ ਸਾਖੀਆਂ ਹੋਰ ਕਿਹੜੇ ਨਾਂ ਨਾਲ ਜਾਣੀਆਂ ਜਾਂਦੀਆਂ ਹਨ? ਜਨਮ ਸਾਖੀਆਂ ਹੋਰ ਕਿਹੜੇ ਨਾਮ ਨਾਲ ਜਾਣੀਆਂ ਜਾਂਦੀਆਂ ਹਨ? ਤਾਂ ਉਹਨਾਂ ਨੂੰ ਆਪਾਂ ਹੋਰ ਕਿਸ ਨਾਮ ਨਾਲ ਜਾਣਦੇ ਹਾਂ? ਤਾਂ ਉਹਨਾਂ ਨੂੰ ਆਪਾਂ ਗੋਸ਼ਟਾਂ ਦੇ ਨਾਮ ਨਾਲ ਵੀ ਜਾਣਦੇ ਹਾਂ। A is the right answer. ਜਨਮ ਸਾਖੀਆਂ ਨੂੰ ਆਪਾਂ ਗੋਸ਼ਟਾਂ ਦੇ ਨਾਮ ਨਾਲ ਵੀ ਜਾਣਦੇ ਹਾਂ। A is the right answer. Next ਦੇਖਦੇ ਹਾਂ, ਭਾਈ ਵੀਰ ਸਿੰਘ ਨੇ ਪੁਰਾਤਨ ਜਨਮ ਸਾਖੀ ਦਾ ਸੰਪਾਦਨ ਕਦੋਂ ਕੀਤਾ ਸੀ? ਤਾਂ ਪੁਰਾਤਨ ਜਨਮ ਸਾਖੀ ਦਾ ਸੰਪਾਦਨ ਕਦੋਂ ਕੀਤਾ ਗਿਆ ਸੀ ਭਾਈ ਵੀਰ ਸਿੰਘ ਦੁਆਰਾ? ਤਾਂ ਉਹ ਕੀਤਾ ਗਿਆ ਸੀ 1926 ਦੇ ਵਿੱਚ। 1926 ਦੇ ਵਿੱਚ ਭਾਈ ਵੀਰ ਸਿੰਘ ਨੇ ਜਿਹੜੀ ਪੁਰਾਤਨ ਜਨਮ ਸਾਖੀ ਸੀ ਉਸ ਦਾ ਸੰਪਾਦਨ ਕੀਤਾ ਸੀ। A is the right answer. Next ਦੇਖਦੇ ਹਾਂ, ਸਭ ਤੋਂ ਘੱਟ ਵਿਸ਼ਵਾਸਯੋਗ ਜਨਮ ਸਾਖੀ ਕਿਸ ਦੀ ਹੈ? ਤਾਂ ਸਭ ਤੋਂ ਘੱਟ ਵਿਸ਼ਵਾਸਯੋਗ ਜਨਮ ਸਾਖੀ ਕਿਸ ਦੀ ਸੀ? ਤਾਂ ਉਹ ਸੀ ਭਾਈ ਬਾਲੇ ਜੀ ਦੀ। ਭਾਈ ਬਾਲੇ ਜੀ ਦੀ ਜਿਹੜੀ ਜਨਮ ਸਾਖੀ ਸੀ ਉਹ ਸਭ ਤੋਂ ਘੱਟ ਭਰੋਸੇਯੋਗ ਸੀ। D is the right answer. ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਸਭ ਤੋਂ ਵੱਧ ਵਿਸ਼ਵਾਸਯੋਗ ਜਨਮ ਸਾਖੀ ਕਿਸ ਦੀ ਹੈ? ਸਭ ਤੋਂ ਵੱਧ ਵਿਸ਼ਵਾਸਯੋਗ ਤਾਂ ਉਹ ਹੈ ਭਾਈ ਵੀਰ ਸਿੰਘ ਦੀ। ਠੀਕ ਹੈ, C is the right answer. ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ 160 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.